ਤਾਂ ਰਾਜ ਸਭਾ ਦੇ ਵਿੱਚ ਜਿਹੜੇ ਸਿਖਰਲੇ ਅਮੀਰਾਂ ਦੀ ਸੂਚੀ ਹੈ, ਟੌਪ 10 ਜਾਂ ਜਿਹੜੇ ਸਿਖਰਲੇ ਅਮੀਰਾਂ ਦੀ ਸੂਚੀ ਦੇ ਵਿੱਚ ਪੰਜਵੇਂ ਨੰਬਰ ਤੇ ਜਿਹੜਾ ਮੈਂਬਰ ਦਾ ਨਾਮ ਆਉਂਦਾ ਹੈ, ਉਹ ਹੈ ਆਮ ਆਦਮੀ ਪਾਰਟੀ ਦੇ ਵਿਕਰਮਜੀਤ ਸਿੰਘ ਸਾਹਨੀ। 498 ਕਰੋੜ ਦੀ ਉਹਨਾਂ ਦੀ ਜਾਇਦਾਦ ਹੈ। ਤੇ ਸੱਤਵੇਂ ਨੰਬਰ ਤੇ ਜਿਹੜਾ ਨਾਮ ਆਉਂਦਾ ਸੀ, ਉਹ ਸੰਜੀਵ ਅਰੋੜਾ ਦਾ ਆਉਂਦਾ ਸੀ। 460 ਕਰੋੜ ਦੀ ਉਹਨਾਂ ਦੀ ਜਾਇਦਾਦ ਸੀ, ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ। ਤੇ ਹੁਣ ਉਹਨਾਂ ਦੀ ਜਗ੍ਹਾ ਜਦੋਂ ਰਜਿੰਦਰ ਗੁਪਤਾ ਨੇ ਜਾਣਾ ਹੈ, 10,000 ਕਰੋੜ ਜਾਂ ਕੋਈ 14,000 ਕਰੋੜ ਦਾ ਫਿਗਰ ਕਹਿੰਦਾ ਹੈ, ਤਾਂ ਉਹ ਸੂਚੀ ਦੇ ਵਿੱਚ ਪਹਿਲੇ ਨੰਬਰ ਤੇ ਹੋਣਗੇ ਜਾਂ ਕਿੰਨਵੇਂ ਨੰਬਰ ਤੇ ਹੋਣਗੇ, ਇਹ ਤਾਂ 24 ਤਰੀਕ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਰਾਜ ਸਭਾ ਦੇ ਵਿੱਚ ਅਮੀਰਾਂ ਦੀ ਕੋਈ ਕਮੀ ਨਹੀਂ ਹੈ। ਰਾਜ ਸਭਾ ਦੇ ਕੁੱਲ ਮੈਂਬਰਾਂ ਦੇ ਵਿੱਚ 200 ਕਰੋੜ ਤੋਂ ਵੱਧ ਜਾਇਦਾਦ ਵਾਲੇ ਜਿਹੜੇ ਮੈਂਬਰ ਨੇ, ਉਹ 8.44% ਨੇ। ਕੁੱਲ ਮੈਂਬਰਾਂ ਦੇ 8.44% ਮੈਂਬਰਾਂ ਦੀ ਜਾਇਦਾਦ 200 ਕਰੋੜ ਤੋਂ ਵੱਧ ਹੈ, ਜਦੋਂ ਕਿ ਲੋਕ ਸਭਾ ਦੇ ਵਿੱਚ ਜਿੱਥੇ ਲੋਕ ਚੁਣ ਕੇ ਆਉਂਦੇ ਨੇ, ਉੱਥੇ ਇਹ ਦਰ ਜਿਹੜੀ ਹੈ 2.93% ਮੈਂਬਰ ਹੀ ਅਜਿਹੇ ਨੇ ਜਿਨ੍ਹਾਂ ਦੀ ਜਾਇਦਾਦ 200 ਕਰੋੜ ਤੋਂ ਵੱਧ ਹੋਵੇ।